ਤੇ ਹੁਣ ਆਪਣਾ ਮਨ ਅੰਦਰ ਵਿਚਾਰ ਚੱਲਦੇ ਆ, ਫੁਰਨੇ ਚੱਲਦੇ ਆ, ਕੋਈ ਨਾ ਕੋਈ ਸੰਸਾਰ ਦੀ ਗੱਲ ਚੱਲਦੀ ਹੈ। ਫਿਰ ਉੱਚੀ ਬੋਲ ਕੇ ਅਭਿਆਸ ਕਰਾਇਆ ਜਾਂਦਾ, ਵਾਹਿਗੁਰੂ ਵਾਹਿਗੁਰੂ। ਆਪਣਾ ਮਨ ਇੱਧਰ ਗਿਆ ਦੂਰ, ਇੱਧਰ ਗਿਆ ਦੂਰ, ਇੱਥੇ ਆ ਜਾਵੇ, ਇਸ ਪੁਆਇੰਟ ਤੇ ਆ ਜਾਵੇ, ਇੱਥੋਂ ਇੱਥੇ ਸਿਰਫ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇੱਥੇ ਧਿਆਨ ਚਾਹੀਦਾ ਬਸ। ਇੱਥੋਂ ਧਿਆਨ ਫਿਰ ਅੱਗੇ ਜਾਣਾ ਸੌਖਾ। ਜੇ ਇੱਥੋਂ ਇੱਥੇ ਨਹੀਂ ਸੁਣਿਆ ਇਹਨੇ, ਆਪਾਂ ਸੁਣਦੇ ਨਹੀਂ ਨਾ ਸੰਸਾਰ ਦੀਆਂ ਗੱਲਾਂ, ਆਪਾਂ ਦੂਰ ਕੋਈ ਬੰਦਾ ਗੱਲ ਕਰਦਾ ਜਲਦੀ ਸੁਣਦੀ ਹੈ, ਇੱਥੋਂ ਇੱਥੇ ਗੱਲ ਨਹੀਂ ਆ, ਵਾਹਿਗੁਰੂ ਸ਼ਬਦ ਨਹੀਂ ਸੁਣ ਰਿਹਾ। ਇਹਨੂੰ ਕਹਿਤਾ ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੇ ਬਰੋਲ ਘਚੋਲਾ। ਤੁਸੀਂ ਆਪੇ ਮੁਖ ਚੋਂ ਬੋਲ ਰਹੇ ਤੇ ਤੁਹਾਡਾ ਆਪਣਾ ਮਨ ਹੀ ਨਹੀਂ ਸੁਣ ਰਿਹਾ। ਫਿਰ ਉੱਚੀ ਵੀ ਬੋਲ ਰਹੇ ਆ ਤਾਂ ਵੀ ਨਹੀਂ ਸੁਣ ਰਿਹਾ। ਦੇਖੋ ਸਾਡੇ ਤੇ ਮਾਇਆ ਦਾ ਕਿੰਨਾ ਪ੍ਰਭਾਵ ਹੈ, ਕਿੰਨਾ ਸਾਡਾ ਮਨ ਪੰਜਾਂ ਦੇ ਵੱਸ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵੱਸ ਹੈ, ਕਿ ਸਾਡਾ ਆਪਣਾ ਹੀ ਧਿਆਨ ਹੈ, ਆਪਣਾ ਹੀ ਮਨ ਹੈ ਤੇ ਆਪਣੇ ਕੰਟਰੋਲ ਚੋਂ ਬਾਹਰ ਹੋਏ ਆ। ਇੱਥੇ ਵੀ ਆ ਕੇ ਇਹਨੂੰ ਸ਼ਾਂਤ ਅਵਸਥਾ ਵਿੱਚ ਲਿਆਇਆ ਜਾਂਦਾ, ਸਹਿਜ ਵਿੱਚ ਲਿਆਇਆ ਜਾਂਦਾ। ਸਹਿਜ ਤੋਂ ਅੱਗੇ ਧਿਆਨ ਸ਼ੁਰੂ ਹੁੰਦਾ ਹੈ। ਪਹਿਲਾਂ ਗਿਆਨ ਸਿਮਰਨ ਕਰ ਰਹੇ ਹਾਂ, ਵਾਹਿਗੁਰੂ ਕੋ ਸੁਰਤੀ ਪਕੜ ਵਿੱਚ ਆ ਜਾਵੇ, ਸੁਰਤੀ ਸ਼ਾਂਤ ਹੋਵੇ, ਅੱਗੇ ਫਿਰ ਬਿਠਾਉਣੀ ਸੁਰਤੀ ਸੌਖੀ ਹੋ ਜਾਂਦੀ ਹੈ। ਜਿਸ ਤਰ੍ਹਾਂ ਤੁਸੀਂ ਨਾਭੀ ਤੇ ਧਿਆਨ ਲਾਇਆ ਹੋਏਗਾ, ਇੱਥੇ ਨਾਭੀ ਵੀ ਇੱਦਾਂ ਇੱਦਾਂ ਕਰਦੀ ਹੈ। ਜੇ ਜਿਹਨੂੰ ਸੁਣਦੀ ਹੈ ਉਹਦਾ ਸਿਮਰਨ ਚੱਲ ਰਿਹਾ ਅੰਦਰ। ਫਿਰ ਤੁਸੀਂ ਹਿਰਦੇ ਤੇ ਧਿਆਨ ਲਾਇਆ ਹੋਏਗਾ, ਹਿਰਦਾ ਵੀ ਇਸ ਤਰ੍ਹਾਂ ਕਰ ਰਿਹਾ, ਦਿਲ ਦੀ ਧੜਕਣ ਜਿਹਨੂੰ ਕਿਹਾ, ਟਕ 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 ਟਕ। ਇੱਥੇ ਬੋਲ ਕੇ ਨਹੀਂ ਹੁੰਦਾ। ਫਿਰ ਸ਼ਾਂਤ ਹੋ ਗਏ, ਸੁਰਤੀ ਕਰ ਰਹੀ ਹੈ, ਜਿੰਨਾ ਚਿਰ ਮਰਜ਼ੀ ਫਿਰ ਲੱਗੇ ਰਹੋ ਘੰਟੇ, ਇਹ ਤੁਹਾਡੇ ਤੇ ਬੈਠਣ ਤੇ ਆ। ਇੱਥੋਂ ਮਾਲਕ ਦੀ ਬਹੁਤ ਜਲਦੀ ਮਾਲਕ ਸੁਣਦਾ, ਇੱਥੋਂ ਤਾਂ ਆਪਣੇ ਆਪ ਨੂੰ ਸੁਣਾਉਣਾ ਪੈਂਦਾ ਨਾ। ਮਨ ਦੀ ਜਿਹੜੀ ਆਵਾਜ਼ ਹੈ ਮਾਲਕ ਬਹੁਤ ਜਲਦੀ ਸੁਣਦਾ। ਮਨ ਨਹੀਂ ਹਾਲੇ ਆਵਾਜ਼ ਦੇ ਰਿਹਾ, ਹਾਲੇ ਤਾਂ ਮਨ ਵਿਚਾਰਾਂ ਦੇ ਵਿੱਚ ਹੈ। ਮਨ ਆਪਣੀ ਆਵਾਜ਼, ਮੁਖ ਦੀ ਆਵਾਜ਼ ਨਹੀਂ ਸੁਣ ਰਿਹਾ, ਆਤਮਾ ਦੀ ਆਵਾਜ਼ ਨਹੀਂ ਸੁਣ ਰਿਹਾ। ਜਦੋਂ ਮਨ ਬੋਲੇਗਾ ਫਿਰ ਉਹ ਧਿਆਨ ਦੁਆਰਾ ਸਿਮਰਨ ਕਰੇਗਾ, ਫਿਰ ਮਾਲਕ ਸੁਣਦਾ ਹੈ, ਪਿਤਾ ਜੀ ਫਿਰ ਸੁਣਦੇ। ਫਿਰ ਆਪਾਂ ਹਿਰਦੇ ਤੇ ਆ ਕੇ ਸੁਰਤੀ ਦੁਆਰਾ ਆਵਾਜ਼ ਦਿੱਤੀ, ਭਾਵ ਮਨ ਇੱਥੇ ਸੁਰਤੀ ਦਾ ਰੂਪ ਧਾਰਨ ਕਰ ਗਿਆ। ਸੁਰਤੀ ਸੁਰਤਲ ਰਲਾਈਏ ਏਤ, ਤਨ ਕਰ ਤੁਲਹਾ ਲੰਘੀਏ ਜੇਤ। ਸੁਰਤੀ ਤੋਂ ਅੱਗੇ ਕੰਠ ਹੈ, ਕੰਠ ਆਪਣਾ, ਇਹ ਤੇ ਵੀ ਤੁਸੀਂ ਦੇਖੋਗੇ ਹਲਕਾ ਜਿਹਾ ਵਾਈਬ੍ਰੇਸ਼ਨ ਹੋ ਰਹੀ ਹੈ। ਇਹ ਵੀ ਇਸ ਤਰ੍ਹਾਂ ਜਿਹਦਾ ਸਿਮਰਨ ਪਰਪੱਕ ਹੋਏਗਾ ਉਹਨੂੰ ਪਤਾ ਲੱਗੇਗਾ, ਜਿਹਦਾ ਸਾਸ।